ਅੱਗ ਵਰ੍ਹਾਉਣ ਵਾਲੀ ਗਰਮੀ ਦਾ ਸਾਹਮਣਾ ਕਰ ਰਹੇ ਪੰਜਾਬ ਵਾਸੀਆਂ ਦੇ ਲਈ ਵੱਡੀ ਖਬਰ ਹੈ। ਸੋ ਮੌਨਸੂਨ ਦੇ ਨਾਲ ਜੁੜੀ ਇਹ ਖਬਰ ਹੈ ਜੋ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ। ਜੀ ਹਾਂ, ਦਰਅਸਲ ਭਿਆਨਕ ਗਰਮੀ ਦੌਰਾਨ ਮੌਨਸੂਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਦੇ ਮੁਤਾਬਕ ਪੰਜਾਬ 'ਚ 26 ਜੂਨ ਤੋਂ 1 ਜੁਲਾਈ ਤੱਕ ਮੌਨਸੂਨ ਆਉਣ ਦੇ ਅਸਾਰ ਨੇ। ਜੂਨ ਅਤੇ ਜੁਲਾਈ ਨੂੰ ਖੇਤੀਬਾੜੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਜਾਂਦਾ ਹੈ, ਕਿਉਂਕਿ ਸਾਉਣੀ ਦੀਆਂ ਫਸਲਾਂ ਦੀ ਜ਼ਿਆਦਾਤਰ ਬਿਜਾਈ ਇਸ ਸਮੇਂ ਦੌਰਾਨ ਹੁੰਦੀ ਹੈ। ਸੋ ਇਹਨਾਂ ਫਸਲਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ, ਇਸ ਲਈ ਮੌਨਸੂਨ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਵਾਰ ਲਾ ਨੀਨਾ ਕਾਰਨ ਪੰਜਾਬ ਸਮੇਤ ਬਾਕੀ ਸੂਬਿਆਂ 'ਚ ਚੰਗਾ ਮੀਂਹ ਪੈਣ ਦੇ ਅਸਾਰ ਨੇ। ਪਿਛਲੇ ਸਾਲ ਐਲ ਨੀਨੋ ਸਰਗਰਮ ਸੀ, ਜਦੋਂ ਕਿ ਇਸ ਵਾਰ ਐਲ ਨੀਨੋ ਦੇ ਹਾਲਾਤ ਇਸ ਹਫ਼ਤੇ ਖਤਮ ਹੋ ਗਏ ਨੇ। ਸੰਭਾਵਨਾ ਹੈ ਕਿ 3 ਤੋਂ 5 ਹਫ਼ਤਿਆਂ 'ਚ ਲਾ ਨੀਨੋ ਦੇ ਹਾਲਾਤ ਪੈਦਾ ਹੋ ਜਾਣਗੇ। ਮੌਸਮ ਵਿਭਾਗ ਵੱਲੋਂ 23 ਮਈ ਤੱਕ ਰੈੱਡ ਅਲਰਟ ਜਾਰੀ ਕੀਤਾ ਗਿਆ। ਇਸ ਦੇ ਮੁਤਾਬਕ ਭਿਆਨਕ ਲੂ ਦਾ ਸਾਹਮਣਾ ਕਰਨਾ ਪਵੇਗਾ, ਇਸ ਕਾਰਨ ਆਮ ਜਨਤਾ ਨੂੰ ਦਿੱਕਤ ਹੋਵੇਗੀ। ਪਰ ਦੱਸਿਆ ਜਾ ਰਿਹਾ ਹੈ ਕਿ ਅਗਲੇ ਕੁਝ ਕੁ ਦਿਨਾਂ ਦੇ ਵਿੱਚ ਮੌਸਮ ਨਾਲ ਜੁੜੀ ਜੋ ਵੱਡੀ ਖਬਰ ਹੈ ਕਿ ਲੋਕਾਂ ਨੂੰ ਮੌਨਸੂਨ ਜੋ ਆ ਸਕਦਾ ਹੈ ਅਤੇ ਗਰਮੀ ਤੋਂ ਜੋ ਰਾਹਤ ਹੈ ਮਿਲ ਸਕਦੀ ਹੈ।